ਡਾਕਟਰ ਦਵਿੰਦਰ ਕੌਰ ਖ਼ੁਸ਼ ਧਾਲੀਵਾਲ ਦੀ ਪੁਸਤਕ ਦੀਨਾ ਕਾਂਗੜ ਦਾ ਇਤਿਹਾਸ ਦਾ ਅਗਲਾ ਅੰਕ ਗਿਆਰਾਂ। ਦਸਮ ਪਿਤਾ ਜੀ ਨੇ ਆਪਣੇ ਸਾਰੇ ਜੀਵਨ ਵਿੱਚ ਕਿਤੇ ਅਫਸੋਸ ਨਹੀਂ ਕੀਤਾ, ਕੇਵਲ ਜ਼ਿੰਦਗੀ ਵਿੱਚ ਇੱਕ ਵਾਰ ਅਫਸੋਸ ਕੀਤਾ। ਉਹ ਕਦੋਂ? ਜਦ ਖਵਾਜਾ ਮਰਦੂਦ ਜੰਗ ਵਿੱਚ ਗੁਰੂ ਸਾਹਿਬ ਜੀ ਦਾ ਸਾਹਮਣਾ ਕਰਨ ਦੀ ਬਜਾਏ ਕੰਧ ਓਹਲੇ ਮੂੰਹ ਛੁਪਾ ਗਿਆ। ਗੁਰੂ ਸਾਹਿਬ ਜੀ ਔਰੰਗਜ਼ੇਬ ਨੂੰ ਲਿਖਦੇ ਹਨ, ਜਦ ਅਸੀਂ ਕਮਾਨ ਤੇ ਤੀਰ ਚੜ੍ਹਾ ਕੇ ਕੰਨਾਂ ਤੱਕ ਖਿੱਚਿਆ ਤਾਂ ਤੇਰਾ ਉਹ ਸੈਨਾਪਤੀ ਸਾਡਾ ਸਾਹਮਣਾ ਕਰਨ ਦੀ ਬਜਾਏ ਕੰਧ ਓਹਲੇ ਲੁਕ ਗਿਆ, ਜਿਹੜਾ ਤੇਰੇ ਕੋਲ ਸਹੁੰ ਖਾ ਕੇ ਆਇਆ ਸੀ ਕਿ ਮੈਂ ਗੋਬਿੰਦ ਸਿੰਘ ਨੂੰ ਗ੍ਰਿਫਤਾਰ ਕਰਕੇ ਲਿਆਵਾਂਗਾ ਜਾਂ ਉਹਦਾ ਸਿਰ ਵੱਢ ਕੇ ਪੇਸ਼ ਕਰਾਂਗਾ। ਅਫਸੋਸ ਔਰੰਗਜ਼ੇਬ, ਅਗਰ ਉਹ ਮੇਰੇ ਸਾਹਮਣੇ ਆ ਜਾਂਦਾ ਤਾਂ ਮੈਂ ਉਹਨੂੰ ਇੱਕ ਤੀਰ ਦੀ ਬਖਸ਼ਿਸ਼ ਕਰ ਦਿੰਦਾ, ਪਰ ਉਹ ਨਾਮਰਦ ਆਪਣਾ ਸਿਰ ਕੰਧ ਓਹਲੇ ਕਰ ਗਿਆ। ਮੈਨੂੰ ਮੇਰੀ ਆਤਮਾ ਨੇ ਇਜਾਜ਼ਤ ਨਹੀਂ ਦਿੱਤੀ ਕਿ ਭੱਜੇ ਜਾਂਦੇ ਦੁਸ਼ਮਣ ਤੇ ਵਾਰ ਕਰਾਂ। ਇਸ ਗੱਲ ਦਾ ਮੈਨੂੰ ਸਦਾ ਅਫਸੋਸ ਰਹੇਗਾ। ਦਸਮ ਪਿਤਾ ਜੀ ਦੇ ਸੁਨਹਿਰੀ ਅਸੂਲ ਦੀ ਪਾਲਣਾ ਸਿੱਖਾਂ ਨੇ ਵੀ ਕੀਤੀ। ਇਸੇ ਕਰਕੇ ਸਿੱਖਾਂ ਨੇ ਕਦੇ ਵੀ ਭੱਜੇ ਜਾਂਦੇ ਜਾਂ ਸ਼ਰਨ ਪਏ ਦੁਸ਼ਮਣ ਤੇ ਵਾਰ ਨਹੀਂ ਕੀਤਾ। ਔਰਤ, ਬੱਚੇ, ਬੁੱਢੇ ਜਾਂ ਡਿੱਗੇ ਪਏ ਵੈਰੀ ਨੂੰ ਨਹੀਂ ਮਾਰਿਆ, ਸਗੋਂ ਉਹਦੀ ਰੱਖਿਆ ਕੀਤੀ ਹੈ। ਦੁਸ਼ਮਣ ਨੂੰ ਜਦ ਵੀ ਮਾਰਿਆ, ਵੰਗਾਰ ਕੇ ਮਾਰਿਆ। ਪਹਿਲਾਂ ਵਾਰ ਨਹੀਂ ਕੀਤਾ, ਸਗੋਂ ਦੱਸਿਆ ਕਿ ਵਾਰ ਇੰਜ ਕਰੀਦਾ। ਇਸ ਗੱਲ ਦਾ ਜ਼ਿਕਰ ਇਤਿਹਾਸ ਵਿੱਚ ਕਈ ਥਾਵਾਂ ਤੇ ਆਉਂਦਾ ਹੈ। ਇੱਕ ਵਿਦੇਸ਼ੀ ਲੇਖਕ ਮੋਹਸਨ ਫਾਨੀ ਲਿਖਦਾ ਹੈ, ਸਿੱਖਾਂ ਦਾ ਛੇਵਾਂ ਨਾਨਕ ਗੁਰੂ ਹਰਗੋਬਿੰਦ ਸਾਹਿਬ ਜੰਗ ਵਿੱਚ ਕਾਲੇ ਖਾਂ ਨੂੰ ਹੱਸ ਕੇ ਕਹਿ ਰਿਹਾ ਕਿ ਕਾਲੇ ਖਾਂ, ਪਹਿਲਾਂ ਵਾਰ ਕਰ ਲੈ। ਮੈਂ ਸੋਚਿਆ ਕਿ ਕੀ ਗੁਰੂ ਸਾਹਿਬ ਜੀ ਨੂੰ ਯੁੱਧ ਨੀਤੀ ਨਹੀਂ ਆਉਂਦੀ, ਭਲਾ ਜੰਗ ਵਿੱਚ ਵੀ ਕੋਈ ਵਾਰ ਕਰਨ ਦਾ ਮੌਕਾ ਦਿੰਦਾ। ਸੋ ਕਾਲੇ ਖਾਂ ਨੇ ਵਾਰ ਕੀਤਾ, ਗੁਰੂ ਸਾਹਿਬ ਜੀ ਨੇ ਵਾਰ ਢਾਲ ਤੇ ਰੋਕਿਆ ਤੇ ਫਿਰ ਕਿਹਾ, ਕਾਲੇ ਖਾਂ ਇੱਕ ਵਾਰ ਹੋਰ ਕਰ ਲੈ। ਮੈਂ ਹੈਰਾਨ ਹੋਇਆ ਕਿ ਇਹ ਕੈਸਾ ਜਰਨੈਲ ਹੈ, ਦੁਸ਼ਮਣ ਨੂੰ ਹੋਰ ਵਾਰ ਕਰਨ ਲਈ ਕਹਿ ਰਿਹਾ। ਕਾਲੇ ਖਾਂ ਨੇ ਦੂਜਾ ਵਾਰ ਕੀਤਾ, ਗੁਰੂ ਸਾਹਿਬ ਜੀ ਨੇ ਉਹ ਵਾਰ ਵੀ ਆਪਣੀ ਕਿਰਪਾਨ ਤੇ ਰੋਕਿਆ। ਮੈਂ ਸੋਚਿਆ ਕਿ ਹੁਣ ਗੁਰੂ ਸਾਹਿਬ ਜੀ ਵਾਰ ਕਰਨਗੇ, ਪਰ ਗੁਰੂ ਸਾਹਿਬ ਜੀ ਮੁਸਕਰਾ ਕੇ ਕਹਿ ਰਹੇ ਸੀ, ਕਾਲੇ ਖਾਂ ਇੱਕ ਵਾਰ ਹੋਰ ਕਰ ਲੈ। ਮੈਂ ਸੋਚਿਆ ਕਿ ਗੁਰੂ ਜੀ ਨੂੰ ਯੁੱਧ ਨੀਤੀ, ਰਾਜਨੀਤੀ ਜਾਂ ਧਰਮ ਨੀਤੀ ਬਾਰੇ ਪਤਾ ਨਹੀਂ, ਜੋ ਦੁਸ਼ਮਣ ਨੂੰ ਵਾਰ-ਵਾਰ ਮੌਕਾ ਦੇ ਰਹੇ ਆ। ਕਾਲੇ ਖਾਂ ਨੇ ਤੀਜਾ ਵਾਰ ਕੀਤਾ, ਗੁਰੂ ਸਾਹਿਬ ਜੀ ਨੇ ਉਹ ਵੀ ਰੋਕਿਆ ਤੇ ਹੱਸ ਕੇ ਤੀਰ ਨਾਲ ਕਾਲੇ ਖਾਂ ਤੇ ਵਾਰ ਕੀਤਾ ਤੇ ਆਖਿਆ, ਪੁੱਤਰਾ ਵਾਰ ਇਉਂ ਨਹੀਂ ਇੰਜ ਕਰੀਦਾ। ਕਾਲੇ ਖਾਂ ਨੂੰ ਮਰਦਾ ਦੇਖ ਕੇ ਮੈਂ ਸੋਚਿਆ ਗੁਰੂ ਸਾਹਿਬ ਜੀ ਲੜ ਨਹੀਂ ਰਹੇ, ਸਗੋਂ ਲੜਨ ਦੀ ਸਿਖਲਾਈ ਦੇ ਰਹੇ ਆ। ਹਮ ਆਖਿਰ ਬਸੇ ਜ਼ਖਮ ਤੀਰੋ ਤੁਫੰਗ, ਦੂਸੂਏ ਬਸੇ ਕੁਸ਼ਤੈ ਸ਼ੁੱਧ ਬੇਦਰੰਗ। ਅਰਥਾਤ ਅੰਤ ਗੋਲੀਆਂ ਤੇ ਤੀਰਾਂ ਤਲਵਾਰਾਂ ਦੇ ਜ਼ਖਮ ਖਾ ਕੇ ਦੋਵਾਂ ਪਾਸਿਆਂ ਦੇ ਜਵਾਨ ਬੜੀ ਛੇਤੀ ਹੀ ਮਾਰੇ ਗਏ। ਬਸੇ ਬਾਣ ਬਾਰੀਦ ਤੀਰੋ ਤੁਫੰਗ, ਜ਼ਿਮੀ ਗਸ਼ਤ ਹਮਚੂ ਗੁਲੇ ਲਾਲਾ ਰੰਗ। ਅਰਥਾਤ ਕਈ ਵਾਰ ਤੀਰਾਂ ਤੇ ਗੋਲੀਆਂ ਦੀ ਅੰਧਾਧੁੰਦ ਵਰਖਾ ਹੋਈ, ਜਿਸ ਨਾਲ ਧਰਤੀ ਦਾ ਰੰਗ ਲਾਲ ਹੋ ਗਿਆ। ਇਉਂ ਜਾਪਦਾ ਸੀ ਜਿਵੇਂ ਧਰਤੀ ਨਹੀਂ ਗੁਲਾਬ ਦਾ ਫੁੱਲ ਹੁੰਦਾ ਹੈ। ਸਰੋਪਾਏ ਅੰਬੋ ਚੰਦਾ ਸ਼ੁਦੈ ਕਿ ਮੈਦਾਨ ਪੁਰ ਅਜ਼ ਗੋਏ ਚੌਂਗਾ ਸ਼ੁਦੈ। ਅਰਥਾਤ ਮੈਦਾਨ ਵਿੱਚ ਸਿਰਾਂ ਤੋਂ ਪੈਰਾਂ ਦਾ ਢੇਰ ਲੱਗ ਗਿਆ, ਜੋ ਦੇਖਣ ਤੇ ਇਉਂ ਲੱਗਦਾ ਸੀ ਜਿਵੇਂ ਸਿਰ ਗੇਂਦਾਂ ਹੋਣ ਤੇ ਲੱਤਾਂ ਪੈਰਾਂ ਤੇ ਬਾਹਾਂ ਹਾਕੀਆਂ ਪਈਆਂ ਹੁੰਦੀਆਂ ਨੇ।
ਤਰੰਕਾਰੇ ਤੀਰੋ ਤਰੰਗ ਕਮਾ ਬਰ ਆਮਦ ਯਕੇ ਹਾਏ ਹੂ ਅਜ਼ ਜਹਾਂ। ਅਰਥ, ਸ਼ੂਕ ਦੇ ਤੀਰ ਕਮਾਨ, ਚਲਦੀਆਂ ਬੰਦੂਕਾਂ ਤੇ ਤਲਵਾਰਾਂ ਦੀ ਟਣਕਾਰ ਦਾ ਸ਼ੋਰ ਹੋ ਰਿਹਾ ਸੀ। ਮੈਦਾਨ ਵਿੱਚ ਚਾਰੇ ਪਾਸੇ ਹਾਏ ਹਾਏ ਦਾ ਰੌਲਾ ਰੱਪਾ ਪੈ ਰਿਹਾ ਸੀ। ਦਿਗਰ ਸ਼ੋਰਸ਼ੇ ਕੈਬਰ ਕੀਨੇ ਕੋਸ਼, ਜ਼ੇ ਮਰਦਾਨਾ ਮਰਦਾਂ ਬਿਰੂੰ ਰਫਤ ਹੋਸ਼। ਅਰਥ, ਇੱਕ ਪਾਸੇ ਹਥਿਆਰਾਂ ਦਾ ਖੜਕਾ ਤੇ ਦੂਜੇ ਪਾਸੇ ਜ਼ਖਮੀ ਬੰਦਿਆਂ ਦੀ ਹਾਏ ਮਰ ਗਏ ਪਾਣੀ ਦਾ ਸ਼ੋਰ ਇੰਨਾ ਸੀ ਕਿ ਜਿਹਨੂੰ ਤੱਕ ਕੇ ਵੱਡੇ ਵੱਡੇ ਸੂਰਮਿਆਂ ਦੇ ਵੀ ਹੋਸ਼ ਉੱਡੇ ਹੋਏ ਸੀ। ਛੱਤੀ ਤੋਂ ਲੈ ਕੇ ਚਾਲੀਵੇਂ ਸ਼ੇਰ ਤੱਕ ਦਸਮ ਪਿਤਾ ਜੀ ਜੰਗ ਦਾ ਅੱਖੀਂ ਡਿੱਠਾ ਹਾਲ ਬਿਆਨ ਕਰ ਰਹੇ ਹਨ ਕਿ ਦੋਵਾਂ ਧਿਰਾਂ ਦੇ ਸੈਂਕੜੇ ਜਵਾਨ ਰਨ ਤੱਤੇ ਵਿੱਚ ਸੁੱਤੇ ਪਏ ਸੀ। ਤਲਵਾਰਾਂ ਦੀ ਵੱਢ ਟੁੱਕ ਨਾਲ ਮਨੁੱਖੀ ਲਹੂ ਨਾਲ ਧਰਤੀ ਲਾਲ ਸੂਹੀ ਹੋਈ ਪਈ ਸੀ। ਚੁਫੇਰੇ ਲਹੂ ਹੀ ਲਹੂ, ਲਾਸ਼ਾਂ ਹੀ ਲਾਸ਼ਾਂ ਤੇ ਵੱਢੇ ਟੁੱਕੇ ਮਨੁੱਖੀ ਅੰਗ ਹੀ ਦਿਸਦੇ ਸਨ। ਕਈ ਜਿਸਮ ਸਿਰਾਂ ਤੋਂ ਬਗੈਰ ਪਏ ਸਨ ਤੇ ਕਿਤੇ ਸਿਰ ਗੇਂਦਾਂ ਵਾਂਗ ਰਿੜ੍ਹਦੇ ਫਿਰਦੇ ਸਨ। ਤੀਰਾਂ, ਬੰਦੂਕਾਂ, ਤਲਵਾਰਾਂ ਤੇ ਨੇਜ਼ਿਆਂ ਦੇ ਸ਼ੋਰ ਵਿੱਚ ਕੋਈ ਸੁਣਾਈ ਨਹੀਂ ਸੀ ਦਿੰਦਾ। ਐਸਾ ਕਰੁਣਾਮਈ ਦ੍ਰਿਸ਼ ਸੀ ਕਿ ਜਿਸ ਨੂੰ ਦੇਖ ਕੇ ਸੂਰਬੀਰ ਯੋਧਿਆਂ ਦੀ ਵੀ ਸ਼ੁੱਧ ਬੁੱਧ ਭੁੱਲੀ ਹੋਈ ਸੀ। ਐ ਔਰੰਗਜ਼ੇਬ, ਰਨ ਤੱਤੇ ਵਿੱਚ ਮਰੇ ਹੋਏ ਨਾਹੱਕ ਲੋਕਾਂ ਦੀ ਮੌਤ ਦਾ ਬੋਝ ਤੈਨੂੰ ਚੁੱਕਣਾ ਪਵੇਗਾ, ਕਿਉਂਕਿ ਇਹ ਸਾਰਾ ਕੁਝ ਤੇਰੇ ਕਾਰਨ ਵਾਪਰਿਆ। ਇਸ ਸਾਰੇ ਕਲਾ ਕਲੇਸ਼ ਦਾ ਮੁੱਖ ਦੋਸ਼ੀ ਤੂੰ ਹੀ ਹੈ। ਇਹਦਾ ਲੇਖਾ ਜੋਖਾ ਤੈਨੂੰ ਚੁਕਾਉਣਾ ਪਵੇਗਾ। ਇਹ ਭੂਪਤ ਰਾਣੇ ਰੰਗ ਦਿਨ ਚਾਰ ਸੁਹਾਵਣਾ, ਇਹ ਮਾਇਆ ਰੰਗ ਕਸੁੰਭ ਖਿਨ ਮੈਂ ਲਹਿ ਜਾਵਣਾ। ਚਲਦਿਆਂ ਨਾਲ ਨਾ ਚੱਲੇ ਸਿਰ ਪਾਪ ਲੈ ਜਾਵਣਾ, ਜਾਂ ਪਕੜ ਚਲਾਇਆ ਕਾਲ ਤਾਂ ਖਰਾ ਡਰਾਵਣਾ। ਉਹ ਵੇਲਾ ਹੱਥ ਨਾ ਆਵੇ ਫਿਰ ਪਛੋਤਾਵਣਾ। ਵਾਹਿਗੁਰੂ ਦੀ ਦਰਗਾਹ ਵਿੱਚ ਤੈਨੂੰ ਸ਼ਰਮਿੰਦਾ ਹੋਣਾ ਪਵੇਗਾ ਤੇ ਨਮੋਸ਼ੀ ਝੱਲਣੀ ਪਵੇਗੀ, ਉਹ ਇਸ ਕਰਕੇ ਕਿ ਤੂੰ ਰਾਜ ਧਰਮ ਨਹੀਂ ਨਿਭਾ ਸਕਿਆ। ਹਮ ਆਖਰ ਚੇ ਮਰਦੀ ਕੁਨਦ ਕਾਰਜ਼ਾਰ, ਕੇ ਬਰ ਚਿਹਲ ਤਨ ਅਯਾਦਸ਼ ਬੇਸ਼ੁਮਾਰ। ਅਰਥ, ਹੁਣ ਤੂੰ ਆਪ ਹੀ ਦੱਸ ਕਿ ਇੱਥੇ ਸਾਡੀ ਬਹਾਦਰੀ ਕੀ ਕਰਦੀ। ਜਦ ਕਿ ਇੱਕ ਪਾਸੇ ਗਿਣਤੀ ਦੇ ਚਾਲੀ ਸਰੀਰ ਸਨ, ਉਹ ਵੀ ਕਈ ਦਿਨਾਂ ਦੇ ਭੁੱਖੇ ਭਾਣੇ ਤੇ ਥੱਕੇ ਟੁੱਟੇ ਹੋਏ ਸਨ, ਪਰ ਦੂਜੇ ਪਾਸੇ ਅਣਗਿਣਤ ਫੌਜਾਂ ਨੇ ਹਮਲਾ ਕਰ ਦਿੱਤਾ। ਬੇਸ਼ੁਮਾਰ ਸ਼ਾਹੀ ਸੈਨਾ ਦਾ ਮੁਕਾਬਲਾ ਥੱਕੇ ਟੁੱਟੇ ਚਾਲੀ ਮਨੁੱਖ ਕਦੋਂ ਤੱਕ ਕਰਦੇ? ਪਰ ਇੱਕ ਲਾ ਮਿਸਾਲ ਬਹਾਦਰੀ ਹੈ ਕਿ ਚਾਲੀ ਸਿੱਖਾਂ ਨੇ ਸ਼ਾਹੀ ਸੈਨਾ ਦਾ ਮੁਕਾਬਲਾ ਡਟ ਕੇ ਕੀਤਾ। ਚਰਾਗ ਜਹਾਂ ਚੂੰ ਸ਼ੁਦੈ ਬੁਰਕੈ ਪੋਸ਼, ਸ਼ਹਿ ਸ਼ਬ ਬਰਾਮਦ ਹਮੈ ਜਲਵਹਿ ਜੋਸ਼। ਅਰਥ, ਜਦੋਂ ਦਿਨ ਦਾ ਰਾਜਾ ਸੂਰਜ ਛੁਪ ਗਿਆ ਤੇ ਰਾਤ ਦੇ ਰਾਜੇ ਚੰਦਰਮਾ ਨੇ ਮੂੰਹ ਵਿਖਾਇਆ, ਭਾਵ ਦਿਨ ਬੀਤ ਗਿਆ ਤੇ ਰਾਤ ਪੈ ਗਈ। ਹਰਾ ਕਸਬਾ ਕੌਲੇ ਕੁਰਾ ਅਯਾਦਸ਼, ਕਿ ਯਜ਼ਦਾਂ ਬਰੋਂ ਰਹਿਨੁਮਾ ਅਯਾਦਸ਼। ਅਰਥ, ਜੇ ਕੋਈ ਕਿਸੇ ਨਾਲ ਇਕਰਾਰ ਜਾਂ ਵਾਅਦਾ ਕਰੇ, ਉਸ ਤੇ ਅਮਲ ਕਰਦਾ ਤਾਂ ਵਾਹਿਗੁਰੂ ਉਸ ਦਾ ਰਾਹਨੁਮਾ ਬਣਦਾ ਹੈ। ਮਤਲਬ, ਐ ਔਰੰਗਜ਼ੇਬ ਦੇਖ, ਜੇ ਕੋਈ ਤੇਰੇ ਵਾਂਗ ਸਹੁੰ ਖਾ ਕੇ ਕਿਸੇ ਗੁਰੂ ਸਾਹਿਬ ਜੀ ਨਾਲ ਧੋਖਾ ਕਰਦਾ ਤਾਂ ਧੋਖੇ ਦਾ ਸ਼ਿਕਾਰ ਬਣੇ ਵਿਅਕਤੀ ਦੇ ਬਚਾਅ ਦਾ ਰਸਤਾ ਅਕਾਲ ਪੁਰਖ ਆਪ ਹੀ ਬਣਾ ਦਿੰਦਾ। ਬਾਣੀ ਦਾ ਕਥਨ ਸੁਣੋ, ਬਿਖੜੇ ਦਾਉ ਲੰਘਾਵੈ ਮੇਰਾ ਸਤਿਗੁਰ ਸੁਖ ਸਹਿਜ ਸੇਤੀ ਘਰ ਜਾਤੇ।
ਨਾ ਪੀਚੀਦੈ ਮੂੰਹੇ ਨਾ ਰੰਜੀਦੈ ਤਨ, ਕਿ ਬੇਰੂ ਖੁਦ ਆਵੁਰਦ ਦੁਸ਼ਮਨ ਸ਼ਿਕਨ। ਅਰਥ, ਮੇਰਾ ਇੱਕ ਵਾਲ ਵੀ ਵਿੰਗਾ ਨਾ ਹੋਇਆ ਤੇ ਨਾ ਹੀ ਕੋਈ ਸਰੀਰਕ ਕਸ਼ਟ ਹੋਇਆ। ਜਿਸ ਦਾ ਰਾਖਾ ਅਕਾਲ ਪੁਰਖ ਹੋਵੇ, ਉਸ ਦਾ ਦੁਸ਼ਮਣ ਕੀ ਵਿਗਾੜ ਸਕਦਾ ਹੈ? ਬਾਣੀ ਦਾ ਫਰਮਾਨ ਹੈ, ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ। ਮਜਨ ਗੁਰ ਆਂਦਾ ਰਾਸੇ, ਜਪ ਹਰ ਹਰ ਕਿਲ ਵਿਖਨਾਸੇ। ਤਾਂ ਕੋ ਧੋਖਾ ਕਹਾਂ ਵਿਆਪੈ, ਜਾ ਕੋ ਓਟ ਤੁਹਾਰੀ। ਨਾ ਦਾਨਮ ਕਿ ਈ ਮਰਦ ਪੈਮਾ ਸ਼ਿਕਨ, ਕਿ ਦੌਲਤ ਪਰਸਦ ਓਸਤ ਈਮਾ ਫਿਕਨ। ਅਰਥ, ਔਰੰਗਜ਼ੇਬ, ਮੈਂ ਕਦੇ ਸੋਚਿਆ ਵੀ ਨਹੀਂ ਸੀ ਕਿ ਇਹ ਸ਼ਖਸ ਔਰੰਗਜ਼ੇਬ ਨੂੰ ਕੀਤੇ ਹੋਏ ਇਕਰਾਰ ਤੋਂ ਮੁੱਕਰ ਜਾਣ ਵਾਲਾ ਟਕੇ ਦਾ ਹੀ ਮੁਰੀਦ ਹੈ ਤੇ ਧਰਮ ਤੋਂ ਬੇਮੁਖ ਹੈ। ਨਾ ਈਮਾ ਪਰਸਤੀ, ਨਾ ਔਜਾਏ ਦੀਨ, ਨਾ ਸਾਹਿਬ ਸ਼ਨਾਸੀ, ਨਾ ਮਹਿਮਦ ਯਕੀਨ। ਅਰਥ, ਗੱਲ ਸਾਫ਼ ਹੈ ਕਿ ਨਾ ਤੂੰ ਧਰਮ ਪ੍ਰਸਤ ਭਾਵ ਧਰਮੀ ਹੈ, ਨਾ ਤੂੰ ਧਰਮ ਦੀ ਪਾਲਣਾ ਕਰਨ ਵਾਲਾ ਹੈ, ਨਾ ਕੋਈ ਤੇਰਾ ਦੀਨ ਈਮਾਨ ਹੈ ਤੇ ਨਾ ਹੀ ਤੈਨੂੰ ਰੱਬ ਦੀ ਪਹਿਚਾਨ ਹੈ। ਅਸਲ ਵਿੱਚ ਤੇਰਾ ਹਜ਼ਰਤ ਮੁਹੰਮਦ ਤੇ ਵੀ ਕੋਈ ਯਕੀਨ ਭਰੋਸਾ ਨਹੀਂ। ਅਗਰ ਹੁੰਦਾ ਤਾਂ ਤੂੰ ਕੁਰਾਨ ਦੀ ਸਹੁੰ ਖਾ ਕੇ ਸਾਡੇ ਨਾਲ ਧੋਖਾ ਨਾ ਕਰਦਾ। ਹਰਾ ਹੱਕਸ ਕਿ ਈਮਾ ਪ੍ਰਸਤੀ ਕੁਨਦ, ਨਾ ਪੈਮਾ ਖੁਦਸ਼ ਪੇਸ਼ ਪਸਤੀ ਕੁਨਦ। ਅਰਥ, ਔਰੰਗਜ਼ੇਬ, ਜੋ ਮਨੁੱਖ ਧਰਮ ਦੀ ਪਾਲਣਾ ਕਰਨ ਵਾਲਾ ਧਰਮੀ ਹੁੰਦਾ, ਉਹ ਆਪਣੇ ਕੀਤੇ ਹੋਏ ਬਚਨ ਜਾਂ ਇਕਰਾਰ ਨੂੰ ਤੋੜਦਾ ਅਥਵਾ ਮੁੱਕਰਦਾ ਨਹੀਂ। ਬਚਨ ਕਰੇ ਤੇ ਖਿਸਕ ਜਾਏ ਬੋਲੇ ਸਭ ਕਚਾ, ਜੋ ਹੁਕਮ ਨਾ ਬੂਝੇ ਖਸਮ ਕਾ ਸੋਈ ਨਰ ਕਚਾ। ਕਿ ਈ ਮਰਦ ਰਾ ਜ਼ਰਾ ਇਤਬਾਰ ਨੇਸਤ, ਕਿ ਕਸਮੇ ਕੁਰਾਨ ਅਸਤ ਯਜ਼ਦਾ ਯਕੇਸਤ। ਅਰਥ, ਉਸ ਆਦਮੀ ਦਾ ਮੈਨੂੰ ਜ਼ਰਾ ਵੀ ਵਿਸ਼ਵਾਸ ਨਹੀਂ ਜੋ ਨਾ ਕੁਰਾਨ ਦੀ ਸਹੁੰ ਨੂੰ ਮੰਨਦਾ ਤੇ ਨਾ ਹੀ ਖੁਦਾ ਨੂੰ। ਚੂੰ ਕਸਮੇ ਕੁਰਾਨ ਸਦ ਕੁਨਦ ਇਖਤਿਆਰ, ਮਰਾਂ ਕਤਰਾ ਨਿਆਯਦ ਅਜ਼ੋ ਐਤਬਾਰ। ਅਰਥ, ਐ ਔਰੰਗਜ਼ੇਬ, ਅਗਰ ਹੁਣ ਤੂੰ ਕੁਰਾਨ ਸ਼ਰੀਫ ਦੀਆਂ ਸੈਂਕੜੇ ਸਹੁੰਆਂ ਵੀ ਪਾਵੇਂ ਤਾਂ ਮੈਨੂੰ ਉਹਨਾਂ ਤੇ ਰਤੀ ਭਰ ਵੀ ਵਿਸ਼ਵਾਸ ਨਹੀਂ। ਕਈ ਲੋਕ ਇਤਿਹਾਸ ਦਾ ਵੇਰਵਾ ਪਾ ਕੇ ਆਮ ਕਹਿੰਦੇ ਸੁਣੇ ਜਾਂਦੇ ਨੇ ਕਿ ਦਸਮ ਗੁਰੂ ਸਾਹਿਬ ਜੀ ਨੇ ਕਿਹਾ ਸੀ ਕਿ ਜੇ ਮੁਸਲਮਾਨ ਤੇਲ ਵਿੱਚ ਬਾਂਹ ਭਿਉਂ ਕੇ ਤਿਲਾਂ ਵਾਲੀ ਬੋਰੀ ਵਿੱਚ ਪਾਵੇ, ਜਿੰਨੇ ਤਿਲ ਬਾਂਹ ਨੂੰ ਲੱਗ ਜਾਣ, ਅਗਰ ਉਹ ਓਨੀਆਂ ਸਹੁੰਆਂ ਵੀ ਖਾ ਜਾਵੇ ਤਾਂ ਵੀ ਮੁਸਲਮਾਨ ਤੇ ਵਿਸ਼ਵਾਸ ਨਹੀਂ ਕਰਨਾ। ਸ਼ਾਇਦ ਲੋਕਾਂ ਨੇ ਦਸਮ ਪਿਤਾ ਜੀ ਦੇ ਇਸ ਸ਼ੇਰ ਤੋਂ ਹੀ ਇਹ ਗੱਲ ਪ੍ਰਚਲਿਤ ਕੀਤੀ ਹੈ। ਅਸਲ ਵਿੱਚ ਇਹ ਸ਼ੇਰ ਸਿਰਫ ਤੇ ਸਿਰਫ ਦਸਮ ਪਿਤਾ ਜੀ ਨੇ ਇਕੱਲੇ ਔਰੰਗਜ਼ੇਬ ਜਾਂ ਇਹਦੇ ਵਰਗੇ ਜ਼ਾਲਮ ਰਾਜਿਆਂ ਅਥਵਾ ਅੱਜ ਕੱਲ੍ਹ ਦੇ ਰਾਜਸੀ ਲੀਡਰਾਂ ਲਈ ਨੂੰ ਹੀ ਸੰਬੋਧਨ ਕਰਕੇ ਲਿਖਿਆ ਸੀ, ਜਾਂ ਫਿਰ ਕਸਮਾਂ ਖਾ ਕੇ ਦਗਾ ਕਰਨ ਵਾਲੇ ਔਰੰਗੇ ਵਰਗੇ ਹੋਰ ਲੋਕਾਂ ਲਈ ਹੋ ਸਕਦਾ ਹੈ, ਪਰ ਮੁਸਲਮਾਨ ਕੌਮ ਨਾਲ ਇਸ ਦਾ ਕੋਈ ਸਬੰਧ ਨਹੀਂ ਤੇ ਨਾ ਹੀ ਦਸਮ ਗੁਰੂ ਜੀ ਦੀ ਅਜਿਹੀ ਕੋਈ ਮਨਸ਼ਾ ਸੀ। ਅਗਰ ਗੁਰੂ ਸਾਹਿਬ ਜੀ ਦੀ ਐਸੀ ਭਾਵਨਾ ਹੁੰਦੀ ਤਾਂ ਅਨੰਦਪੁਰ ਛੱਡਣ ਤੋਂ ਲੈ ਕੇ ਚਮਕੌਰ ਦੀ ਜੰਗ ਤੋਂ ਬਾਅਦ ਵਾਲੇ ਸੰਕਟਮਈ ਸਮੇਂ ਵਿੱਚ ਗੁਰੂ ਸਾਹਿਬ ਜੀ ਜ਼ਿਆਦਾਤਰ ਮੁਸਲਮਾਨ ਵੀਰਾਂ ਕੋਲ ਹੀ ਰਹੇ। ਗਨੀ ਖਾਂ, ਮਨੀ ਖਾਂ, ਰਾਏ ਕਲਾ ਆਦਿਕ ਨੇ ਤਨੋਂ ਮਨੋਂ ਮਦਦ ਕੀਤੀ। ਪੀਰ ਬੁੱਧੂ ਸ਼ਾਹ, ਭੀਖਨ ਸ਼ਾਹ, ਸਾਈਂ ਮੀਆਂ ਮੀਰ ਆਦਿਕ ਅਨੇਕਾਂ ਸੂਫੀ ਫਕੀਰਾਂ ਨਾਲ ਗੁਰੂ ਘਰ ਦੇ ਅਤਿ ਗਹਿਰੇ ਸੰਬੰਧ ਸਨ। ਸੋ ਅਜਿਹੀਆਂ ਮਨ ਘੜਤ ਗੱਲਾਂ ਘੱਟ ਸਮਝ ਵਾਲੇ ਲੋਕਾਂ ਦੀ ਉਪਜ ਹੈ, ਜਿਨ੍ਹਾਂ ਦਾ ਕੋਈ ਆਧਾਰ ਨਹੀਂ ਹੁੰਦਾ।
ਅਗਰਚੇ ਤੁਰਾ ਇਤਬਾਰ ਆਮਦੇ, ਕਮਰ ਬਸਤੇ ਪੇਸ਼ਵਾ ਆਮਦੇ। ਅਰਥ, ਔਰੰਗਜ਼ੇਬ, ਜੇ ਤੈਨੂੰ ਭਰੋਸਾ ਹੁੰਦਾ ਤਾਂ ਤੂੰ ਲੱਕ ਬੰਨ੍ਹ ਕੇ ਭਾਵ ਤਿਆਰ ਹੋ ਕੇ ਸਾਡੇ ਸਾਹਮਣੇ ਆ ਜਾਂਦਾ, ਸਾਡੇ ਨਾਲ ਸਨਮੁਖ ਗੱਲ ਕਰਦਾ। ਕਿ ਫਰਜ਼ ਅਸਤ ਬਰ ਸਰ ਤੁਰਾਈ ਸੁਖਨ, ਕਿ ਕੌਲੇ ਖੁਦਾ ਅਸਤ ਕਸਮ ਅਸਤ ਮਨ। ਅਰਥ, ਉਹ ਫਰਜ਼ ਤੇਰੇ ਜ਼ਿੰਮੇ ਹੈ ਜੋ ਤੂੰ ਮੇਰੇ ਨਾਲ ਕੁਰਾਨ ਸ਼ਰੀਫ ਦੀ ਸਹੁੰ ਖਾ ਕੇ ਕੌਲ ਇਕਰਾਰ ਕਰਕੇ ਦਗੇਬਾਜ਼ੀ ਕੀਤੀ। ਅਸਲ ਵਿੱਚ ਤੇਰੇ ਮਨ ਵਿੱਚ ਪਹਿਲਾਂ ਹੀ ਖੋਟ ਸੀ, ਤੂੰ ਕੀਤੇ ਹੋਏ ਇਕਰਾਰ ਨੂੰ ਨਿਭਾਉਣ ਲਈ ਜ਼ਰਾ ਵੀ ਇਮਾਨਦਾਰ ਨਹੀਂ ਸੀ। ਅਗਰ ਹਜ਼ਰਤ ਖੁਦ ਸਿਤਾਦਾ ਸ਼ਬਦ ਬਾਜਾਨੋ ਦਿਲੇ ਕਾਰ ਬਾਜ਼ੈ ਸ਼ਬਦ। ਅਰਥ ਹੈ ਬਾਦਸ਼ਾਹ ਔਰੰਗਜ਼ੇਬ, ਅਗਰ ਤੂੰ ਮੇਰੇ ਸਾਹਮਣੇ ਖੜਾ ਹੋਵੇਂ ਤਾਂ ਤੈਨੂੰ ਸਾਰੀ ਹਕੀਕਤ ਦੱਸਾਂ ਜੋ ਮੇਰੇ ਦਿਲ ਵਿੱਚ ਹੈ ਕਿ ਤੇਰੇ ਸੈਨਾਪਤੀਆਂ ਨੇ ਸਹੁੰਆਂ ਸੁਗੰਧਾਂ ਖਾ ਕੇ ਮੇਰੇ ਨਾਲ ਕੀ ਕੀ ਦਗੇਬਾਜ਼ੀਆਂ ਕੀਤੀਆਂ। ਇਹ ਸਾਰੀਆਂ ਗੱਲਾਂ ਆਹਮਣੇ ਸਾਹਮਣੇ ਬਹਿ ਕੇ ਹੀ ਕੀਤੀਆਂ ਜਾ ਸਕਦੀਆਂ ਹਨ, ਨਾ ਕਿ ਲਿਖਣ ਵਿੱਚ ਆ ਸਕਦੀਆਂ ਹਨ। ਸ਼ਮਾਰਾ ਚ ਫਰਜ਼ ਅਸਤਕਾਰੇ ਕੁਨੀ ਬਾ ਮੂਜਬ ਨਵਿਸ਼ਤੇ ਸ਼ੁਮਾਰੇ ਕੁਨੀ। ਅਰਥ, ਇੱਕ ਬਾਦਸ਼ਾਹ ਹੋਣ ਦੇ ਨਾਤੇ ਤੇਰਾ ਧਰਮ ਹੈ ਕਿ ਆਪਣੇ ਲਿਖੇ ਅਨੁਸਾਰ ਕਰਮ ਕਰੇ, ਮਤਲਬ ਜੋ ਲਿਖਿਆ ਉਹਦੇ ਤੇ ਅਮਲ ਕਰੇ। ਕੀਤੇ ਹੋਏ ਵਚਨ ਨੂੰ ਪੂਰਾ ਕਰਨਾ ਹੀ ਬਾਦਸ਼ਾਹ ਦਾ ਧਰਮ ਹੈ। ਨਵਿਸ਼ਤੇ ਰਸੀਦੋ ਬਾ ਗੁਫਤੈ ਜ਼ੁਬਾਂ ਬੁਬਾਇਦ ਕੇ ਕਾਰੀ ਬਰਾਹਤ ਰਸਾਂ। ਅਰਥਾਤ ਤੇਰਾ ਲਿਖਿਆ ਹੋਇਆ ਪਰਚਾ ਤੇ ਜ਼ਬਾਨੀ ਸੁਨੇਹਾ ਜੋ ਤੇਰੇ ਅਹਿਦੀਏ ਰਾਹੀਂ ਮੇਰੇ ਕੋਲ ਪੁੱਜਿਆ ਸੀ, ਉਸ ਅਨੁਸਾਰ ਤੈਨੂੰ ਚਾਹੀਦਾ ਹੈ ਕਿ ਤੂੰ ਉਸ ਲਿਖਤ ਰਾਹੀਂ ਕੀਤਾ ਵਚਨ ਪੂਰਾ ਕਰੇ। ਹਮੂ ਮਰਦ ਬਾਯਦ ਸ਼ਬਦ ਸੁਖਨਵਰ ਨ ਸ਼ਿਕਮੇ ਦਿਗਰ ਦਰ ਤਹਾਨੇ ਦਿਗਰ। ਅਰਥ, ਮਰਦ ਉਹ ਹੁੰਦਾ ਜੋ ਕੀਤੇ ਹੋਏ ਕੌਲ ਇਕਰਾਰ ਜਾਂ ਬਚਨ ਨੂੰ ਪੂਰਾ ਕਰੇ, ਪਰ ਉਹਨੂੰ ਮਰਦ ਨਹੀਂ ਕਿਹਾ ਜਾ ਸਕਦਾ ਜਿਹਦੇ ਪੇਟ ਵਿੱਚ ਕੁਝ ਹੋਰ ਤੇ ਮੂੰਹ ਵਿੱਚ ਕੁਝ ਹੋਰ ਹੋਵੇ। ਅਜਿਹੀ ਮਨੋਬਿਰਤੀ ਵਾਲੇ ਨੂੰ ਬੰਦਾ ਕਹਾਉਣ ਦਾ ਕੋਈ ਹੱਕ ਨਹੀਂ। ਬਾਣੀ ਗੁਰੂ ਦਾ ਕਥਨ ਹੈ, ਉਹਨਾਂ ਅੰਦਰ ਹੋਰ ਮੁਖ ਹੋਰ ਹੈ, ਬਿਖ ਮਾਇਆ ਨੂੰ ਝੱਖ ਮਾਰਦੇ ਕੜੀਐ। ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕਚੈ, ਕਿ ਕਾਜ਼ੀ ਮਰਾ ਗੁਫਤੈ ਬੇਰੂਨੀਅਮ ਅਗਰ ਰਾਸਤੀ ਖੁਦ ਬਿਆਰੀ ਕਦਮ। ਅਰਥ, ਜੇ ਤੇਰੇ ਕਾਜ਼ੀ ਨੇ ਆ ਕੇ ਕਿਹਾ ਮੈਂ ਉਸ ਤੋਂ ਬਾਹਰ ਨਹੀਂ ਸੀ ਹੋਇਆ। ਇਸ ਤਰ੍ਹਾਂ ਤੈਨੂੰ ਵੀ ਆਪਣੇ ਕੀਤੇ ਹੋਏ ਬਚਨਾਂ ਤੇ ਪੱਕਾ ਰਹਿਣਾ ਚਾਹੀਦਾ ਸੀ, ਪਰ ਤੇਰੀ ਹਰ ਚਾਲ ਦਗੇ ਫਰੇਬ ਵਾਲੀ ਸੀ। ਤੁਰਾ ਗਰ ਬੁਬਾਯਦ ਬਾ ਕੌਲੇ ਕੁਰਾਂ ਬਨਿਸਦੇ ਸ਼ੁਮਾਰਾ ਰਸਾਨਮ ਹੁਮਾ। ਅਰਥ, ਅਗਰ ਤੂੰ ਕੁਰਾਨ ਦੀ ਖਾਧੀ ਹੋਈ ਸਹੁੰ ਵਾਲੀ ਲਿਖਤ ਅਥਵਾ ਉਹ ਕੁਰਾਨ ਵੀ ਦੇਖਣਾ ਚਾਹੁੰਦਾ ਹੈ ਜਿਸ ਤੇ ਤੂੰ ਆਪਣੇ ਦਸਤਖਤ ਕਰਕੇ ਕਾਜ਼ੀ ਸੈਯਦ ਵਲੀ ਹਸਨ ਦੇ ਹੱਥ ਭੇਜਿਆ ਸੀ, ਤਾਂ ਮੈਂ ਉਹ ਲਿਖਤ ਅਥਵਾ ਕੁਰਾਨ ਵੀ ਤੇਰੇ ਕੋਲ ਭੇਜ ਸਕਦਾ। ਭਾਵ ਅੱਜ ਵੀ ਉਹ ਕੁਰਾਨ ਮੇਰੇ ਕੋਲ ਮੌਜੂਦ ਹੈ। ਸ਼ਾਇਦ ਉਹ ਦੇਖ ਕੇ ਤੈਨੂੰ ਭੁੱਲੀ ਹੋਈ ਗੱਲ ਯਾਦ ਆ ਜਾਵੇ ਕਿ ਹਕੀਕਤ ਵਿੱਚ ਤੂੰ ਕਿੰਨਾ ਕੁ ਸੱਚਾ ਹੈ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ। ਤੁਹਾਨੂੰ ਇਹ ਰਚਨਾ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਦੱਸਣਾ ਤੇ ਇਸ ਤਰ੍ਹਾਂ ਦੀਆਂ ਹੋਰ ਰਚਨਾਵਾਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਰਚਨਾ ਨੂੰ ਲਾਈਕ ਕਰਨਾ ਨਾ ਭੁੱਲਣਾ। ਨਾਲ ਹੀ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦੇਣਾ ਤਾਂ ਕਿ ਤੁਹਾਨੂੰ ਕੁਝ ਹੋਰ ਨਵਾਂ ਤੇ ਜਾਣਕਾਰੀ ਭਰਪੂਰ ਸਾਹਿਤ ਸੁਣਨ ਨੂੰ ਮਿਲੇ। ਧੰਨਵਾਦ।